ਭੈਣ ਦਾ ਫੋਨ ਆ ਗਿਆ ਈ ਉਹ, ਇਹਨੇ ਹੁਣ ਪਤਾ ਨਹੀਂ ਕੀ ਕਹਿਣਾ ਈ ਉਹ। ਹਾਂ ਭੈਣ, ਦੱਸ।
ਕੀ ਦੱਸਾਂ ਮੈਂ? ਤੂੰ ਤੇ ਮੇਰੇ ਕੁੜਮਾਂ ਸਾਹਮਣੇ ਨਾ ਬੇਇੱਜ਼ਤੀ ਕਰਵਾ ਕੇ ਰੱਖ ਦਿੱਤੀ ਆ, ਮੇਰਾ ਨੱਕ ਵਢਾ ਕੇ ਰੱਖਤਾ ਤੁਸੀਂ।
ਉਹ ਭੈਣ, ਬੁਝਾਰਤਾਂ ਜੀਆਂ ਨਾ ਪਾਈ ਜਾ, ਮੈਨੂੰ ਸਿੱਧੇ ਤਰੀਕੇ ਨਾਲ ਗੱਲ ਦੱਸ, ਗੱਲ ਹੋਈ ਕੀ ਆ? ਉਹ ਚੱਲ ਭੈਣ, ਤੂੰ ਫਿਕਰ ਨਾ ਕਰ, ਮੈਂ ਕਰਦਾ ਵਾਂ ਰਾਜਵਿੰਦਰ ਨਾਲ ਗੱਲ।
ਰਘਬੀਰ, ਫਿਕਰ ਕਿਉਂ ਨਾ ਕਰਾਂ? ਅਮਨ ਦੀ ਸੱਸ ਦਾ ਆਇਆ ਫੋਨ, ਕਹਿੰਦੀ ਆ ਕਿ ਜੇ ਤੁਸੀਂ ਨਹੀਂ ਕੁਝ ਕਰਨ ਜੋਗੇ ਨਾ, ਤੇ ਰਾਜਵਿੰਦਰ ਦੀ ਸੱਸ ਆਂਦੀ ਆ ਕਿ ਹਾਂ ਜਵਾਬ ਦੇ ਦਿੰਨੇ ਆ ਰਿਸ਼ਤੇ ਦਾ। ਤੇ ਨਾਲੇ ਨਾਲੇ ਹੁਣ ਸਾਲ ਮੰਗੀ ਰਹੀ ਆ ਕੁੜੀ, ਤੇ ਹੁਣ ਨੱਕ ਦੇਣ ਜੋਗੇ ਰਹਿ ਗਏ ਆ। ਨਾਲੇ ਇੱਥੇ ਸਾਰਿਆਂ 'ਚ ਥੂ ਥੂ ਹੋਣੀ ਆ, ਤੇ ਨਾਲੇ ਮੇਰੀ ਕੁੜਮਾਂ ਤੇ ਬੇਇੱਜ਼ਤੀ ਹੋਣੀ ਆ। ਪਹਿਲਾਂ ਰਾਜਵਿੰਦਰ ਕੌਣ ਹੋਈ ਰਾਜ ਸ਼ੇਰੇ ਨੂੰ ਫੋਨ ਕਰਨ ਵਾਲੀ? ਇੰਨੀਆਂ ਗੱਲਾਂ ਵੱਧ ਘੱਟ ਇਹਨੇ ਕੀਤੀਆਂ ਵਾ।
ਉਹ ਚੱਲ ਭੈਣ, ਕੋਈ ਗੱਲ ਨਹੀਂ, ਮੈਂ ਰਾਜਵਿੰਦਰ ਨੂੰ ਪੁੱਛਦਾ ਨਾ ਭਲਾ ਕਿ ਉਹਨੂੰ ਕੀ ਲੋੜ ਈ ਫੋਨ ਕਰਨ ਦੀ। ਬਾਕੀ ਜੇ ਕੋਈ ਗੱਲ ਹੋਈ ਨਾ ਜਿਆਦੀ, ਤੇ ਮੈਂ ਤੇ ਬਲਜੀਤ ਰਾਜਵਿੰਦਰ ਦੇ ਸੱਸ ਸਹੁਰੇ ਨਾਲ ਜਾ ਕੇ ਤੇ ਗੱਲਬਾਤ ਕਰ ਲਾਂਗੇ। ਜੇ ਸਾਨੂੰ ਪੈਰੀਂ ਵੀ ਪੈਣਾ ਪਿਆ ਨਾ, ਕੋਈ ਗੱਲ ਨਹੀਂ, ਅਸੀਂ ਪੈਰੀਂ ਵੀ ਪੈ ਜਾਂਗੇ। ਐਦਾਂ ਥੋੜੀ ਰਿਸ਼ਤਾ ਤੋੜਨ ਦੇਣਾ ਸੀ ਏਡੀ ਛੇਤੀ ਉਹਨਾਂ ਨੂੰ ਹੁਣ। ਚੱਲ ਠੀਕ ਆ ਭੈਣ, ਹੁਣ ਮੈਂ ਰੱਖਦਾ ਵਾਂ ਫੋਨ। ਸਿਆਪਾ ਕੋਈ ਨਾ ਕੋਈ ਮੇਰੇ ਵਾਸਤੇ ਨਵਾਂ ਹੀ ਪੈਂਦਾ, ਇੱਕ ਟੈਨਸ਼ਨ ਮੁੱਕਦੀ ਨਹੀਂ ਤੇ ਦੂਜੀ ਪੈ ਜਾਂਦੀ ਫੇਰ।
ਲੈ ਡੈਡੀ, ਮੈਂ ਕਦੋਂ ਦੀ ਚਾਹ ਬਣਾ ਕੇ ਡੀਕਣ ਡਈ ਆ ਤੇ ਤੁਸੀਂ ਕਿੱਥੇ ਚਲ ਗਏ? ਜਿੱਥੇ ਵੀ ਜਾਣਾ ਸੀ, ਚਾਹ ਪੀ ਕੇ ਚਲ ਜਾਂਦੇ।
ਬਿਮਾਰੀ ਪੈਣੀ ਨਾ ਹੋਵੇ ਇਹਦੇ।
ਕੀ ਗੱਲ ਆ? ਦਿਮਾਗ ਸਹੀ ਆ ਤੁਹਾਡਾ? ਜਵਾਨ ਹੋਈ ਕੁੜੀ, ਕਿਉਂ ਚਪੇੜ ਮਾਰੀ ਆ?
ਇਹਨੂੰ ਪੁੱਛ ਕਿਉਂ ਚਪੇੜ ਮਾਰੀ ਆ।
ਡੈਡੀ, ਮੈਂ ਕੀਤਾ ਕੀ ਆ? ਦੱਸੋ ਤੇ ਸਹੀ, ਤੁਸੀਂ ਮੈਨੂੰ ਕਾਹਤੋਂ ਥੱਪੜ ਮਾਰਿਆ ਵਾ? ਮੈਂ ਇਹੋ ਜਿਹਾ ਕੀ ਕਰਤਾ ਵਾ?
ਤੈਨੂੰ ਭੁਲੇਖਾ ਵਾ। ਤੈਨੂੰ ਕਿਹਨੇ ਕਿਹਾ ਸ਼ੇਰੇ ਨੂੰ ਫੋਨ ਕਰਕੇ ਕਹਿਣ ਨੂੰ ਕਿ ਅਸੀਂ ਕੁਛ ਨਹੀਂ ਦੇ ਸਕਦੇ?
ਹੈ?
ਤੂੰ ਫੋਨ ਕੀਤਾ?
ਮੰਮੀ, ਮੈਂ ਤੇ ਬਸ ਇੰਨੀ ਗੱਲ ਹੀ ਕਹੀ ਸੀ ਕਿ ਮੇਰੇ ਡੈਡੀ ਕੋ ਆ ਗੱਡੀ ਨਹੀਂ ਦਿੱਤੀ ਜਾਣੀ ਤੇ ਰਿਸ਼ਤੇਦਾਰਾਂ ਨੂੰ ਟੁੰਬਾਂ ਟੰਬਾਂ ਨਹੀਂ ਪੈਣੀਆਂ ਹੈਗੀਆਂ, ਵੀ ਇੰਨੀ ਗੁੰਜਾਇਸ਼ ਸਾਡੀ ਨਹੀਂ ਹੈਗੀ।
ਅਰੇ ਮੂੰਹ ਤੇਰੀ ਕਰਤੂਤ ਦਾ, ਉਹ ਘਰ 'ਚ ਲੋਕੀ ਗੱਲਾਂ ਕਰਦੇ ਹੀ ਹੁੰਦੇ ਧੀਆਂ ਪੁੱਤਾਂ ਦੇ ਸਾਹਮਣੇ, ਤੂੰ ਫੋਨ ਚੁੱਕ ਕੇ ਉਹਨੂੰ ਲਾ ਦਿੱਤਾ। ਮੇਰਾ ਤੇ ਜੀ ਕਹਿੰਦਾ ਤੇਰੇ ਪਿਓ ਨੇ ਇੱਕ ਮਾਰੀ ਆ, ਮੈਂ ਤੇਰੇ ਪੰਜ ਸੱਤ ਛੱਡ ਦਾਂ।
ਭੈਣ ਮੇਰੇ ਨਾਲ ਤੱਤੀ ਠੰਡੀ ਹੁੰਦੀ ਆ, ਉਹ ਮੈਨੂੰ ਗੱਲ ਨਹੀਂ ਕਰਨ ਦੇ ਜਿੰਨੀ ਉਹਨੇ ਮੇਰੀ ਬੇਇੱਜ਼ਤੀ ਕੀਤੀ ਆ। ਬੰਦਾ ਚੁੱਪ ਕੀਤਾ ਰਹਿੰਦਾ ਆਪਣੇ ਘਰ, ਜੇ ਤੈਨੂੰ ਕੋਈ ਚੀਜ਼ ਨਹੀਂ ਮਿਲਦੀ ਫੇਰ ਤੂੰ ਗੱਲ ਕਰ, ਜੇ ਤੈਨੂੰ ਵੱਢਿਆ ਕਿ ਸਾਰਾ ਕੁਝ ਲੈ ਕੇ ਦਵਾਂਗੇ।
ਸੜ ਗਈ ਮੇਰੀ ਕਿਸਮਤ। ਉਹ ਅੱਗੇ ਇੰਨੇ ਝਮੇਲੇ ਤੇ ਸੁਲਝਾਏ ਨਹੀਂ ਜਾਣ ਡੇ, ਇੰਨੇ ਹੋਰ ਪੰਗਾ ਪਾ ਕੇ ਰੱਖ ਦਿੱਤਾ। ਉਹ ਬਗਾਨੇ ਪੁੱਤ ਵਾ, ਫੇਰ ਵੀ ਬਗਾਨੇ ਹੀ ਰਹਿੰਦੇ ਆ। ਉਹ ਗੱਲ ਜਦੋਂ ਉੱਥੇ ਬੰਦਾ ਧੀ ਪੁੱਤ ਵਿਆਹਿਆ ਜਾਵੇ ਨਾ, ਫੇਰ ਗੱਲ ਹੋਰ ਹੁੰਦੀ ਆ।
ਭੈਣ ਨੇ ਇੱਥੋਂ ਤੱਕ ਧਮਕੀ ਦੇ ਦਿੱਤੀ, ਅਗਲੇ ਨੇ ਰਿਸ਼ਤਾ ਛੱਡ ਦੇਣਾ ਵਾ, ਕੁੜੀ ਹੁਣੇ ਇੰਨੀਆਂ ਇੰਨੀਆਂ ਗੱਲਾਂ ਕਰਦੀ ਆ ਤੇ ਸਾਡੇ ਘਰ ਆਣ ਕੇ ਕੀ ਕਰੂਗੀ?
ਮੰਮੀ, ਇਹ ਚ ਕੋਈ ਵਾਲ ਵਾਲੀ ਤੇ ਗੱਲ ਹੀ ਨਹੀਂ ਸੀ। ਮੈਂ ਤੇ ਸਹਿ ਸੁਭਾਅ ਸ਼ੇਰੇ ਨਾਲ ਗੱਲ ਕੀਤੀ ਸੀ, ਮੈਨੂੰ ਕੀ ਪਤਾ ਸੀ ਇੰਨੀ ਕੁ ਗੱਲ ਦਾ ਏਡੀ ਵੱਡੀ ਗੱਲ ਬਣ ਜਾਣੀ ਆ।
ਉਦਾਂ ਮੇਰੀ ਗੱਲ ਸੁਣੋ, ਗੱਲ ਤੇਰੀ ਵੀ ਸਹੀ ਆ, ਜੇ ਕਰ ਹੀ ਦਿੱਤੀ ਗੱਲ ਉਹ ਹੀ ਆਪਣੇ ਢਿੱਡ 'ਚ ਪਾ ਲੈਂਦਾ। ਉਹਨੇ ਵੀ ਆਪਣੇ ਮਾਪਿਆਂ ਪੇਕਿਆਂ ਨੂੰ ਕਿੱਡੀ ਛੇਤੀ ਦੱਸਿਆ ਵਾ।
ਤੇ ਇਹਨੇ ਕਿਹਾ ਹੋਗਾ ਉਹਨੂੰ ਦੱਸਣ ਨੂੰ, ਤਾਂ ਹੀ ਉਹਨੇ ਦੱਸਿਆ ਵਾ। ਮੈਂ ਤੈਨੂੰ ਵੀ ਵੱਢਿਆ ਸੀ, ਇਹਨੂੰ ਨਾ ਗੱਲ ਦੱਸੀ ਕੋਈ ਵੀ।
ਮੰਮੀ ਡੈਡੀ, ਮੈਂ ਤੇ ਨਾ ਤੁਹਾਨੂੰ ਦੋਵਾਂ ਨੂੰ ਦੁਖੀ ਨਹੀਂ ਦੇਖ ਸਕਦੀ, ਇਸੇ ਲਈ ਮੈਂ ਸ਼ੇਰੇ ਨਾਲ ਗੱਲ ਕੀਤੀ ਸੀ ਤੇ ਸ਼ੇਰੇ ਨੇ ਵੀ ਮੈਨੂੰ ਕਿਹਾ ਸੀ ਕਿ ਮੈਂ ਆਪਣੇ ਮੰਮੀ ਡੈਡੀ ਨੂੰ ਗੱਲ ਕਰ ਲੂੰਗਾ, ਕੋਈ ਗੱਲ ਨਹੀਂ। ਇਹਦੇ ਵਿੱਚ ਮੈਂ ਗਲਤ ਕੀ ਕਰਤਾ ਜੇ ਮੈਂ ਇੰਨੀ ਗੱਲ ਕਰ ਹੀ ਲਈ ਆ ਤੇ ਡੈਡੀ ਨੇ ਆਉਂਦਾ ਹੀ ਮੇਰੇ ਥੱਪੜ ਮਾਰ ਕੇ ਰੱਖਤਾ ਵਾ।
ਉਹ ਜਾ ਅੰਦਰ, ਕੁੜੀ ਅੰਦਰ ਵੜ ਗਈ, ਉਹ ਇਹ ਨਾ ਹੋ ਕੇ ਨਵਾਂ ਸਿਆਪਾ ਚੜਾ ਦੇ।
ਕੋਈ ਨਹੀਂ, ਉਹ ਸਮਝਦਾਰ ਵਾ, ਕੋਈ ਨਹੀਂ ਨਵਾਂ ਸਿਆਪਾ ਪਾਉਂਦੀ, ਪਰ ਤੁਹਾਡੀ ਕਿੰਨੀ ਵੱਡੀ ਗਲਤੀ ਆ, ਬੰਦਾ ਪਿਆਰ ਨਾਲ ਪੁੱਛ ਲੈਂਦਾ ਵਾ, ਮਾਰ ਕੇ ਕੱਢ ਕੇ ਚਪੇੜ ਕੇ ਰੱਖ ਦਿੱਤੀ ਆ ਉਹਦੇ।
ਤੇ ਜਿੰਨੀਆਂ ਭੈਣ ਨੇ ਮੈਨੂੰ ਗੱਲਾਂ ਕੀਤੀਆਂ, ਮੈਨੂੰ ਗੁੱਸਾ ਚੜ ਗਿਆ ਕਿ ਦੱਸ ਕਿ ਜੋ ਅਸੀਂ ਸਾਰਾ ਕੁਝ ਕਰਨ ਵਾਲੇ ਬੈਠੇ ਤੇ ਇਹਨੂੰ ਕੀ ਲੋੜ ਹੀ ਕਰਨ ਦੀ।
ਉਹ ਭੈਣ ਤੁਹਾਡੀ ਤੇ ਹੈ ਹੀ ਪਵਾੜੇ ਪਾਉਣੀ ਆ।
ਪਹਿਲਾਂ ਉੱਧਰ ਵੇਖ ਲਾ।
ਉਹ ਵੇਖ ਲੈਨੀ ਆ, ਹੁਣ ਤੁਹਾਨੂੰ ਫਿਕਰ ਲੱਗ ਗਈ ਆ। ਲੈ, ਰੁੱਸਿਆ ਮੇਰਾ ਪੁੱਤ, ਇਹ ਚ ਰੁੱਸਣ ਵਾਲੀ ਕਿਹੜੀ ਗੱਲ ਆ? ਫਿਰ ਕੀ ਹੋ ਗਿਆ, ਪਿਓ ਆ ਜੇ ਇੱਕ ਲਾ ਵੀ ਦਿੱਤੀ ਆ ਤੇ। ਨਾਲੇ ਪੁੱਤ, ਸਾਲ ਹੋ ਗਿਆ ਤੈਨੂੰ ਮੰਗੀ ਨੂੰ, ਜੇ ਉਹਨਾਂ ਰਿਸ਼ਤਾ ਛੱਡ ਦਿੱਤਾ ਨਾ, ਲੋਕਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਣੀਆਂ ਵਾ। ਤੂੰ ਤੇ ਐਵੇਂ ਫੋਨ ਕਰਤਾ ਪੁੱਤ, ਜਿਹੜਾ ਕੰਮ ਕਰਨਾ ਉਹ ਤੇ ਅਸੀਂ ਕਰ ਹੀ ਲੈਣਾ ਵਾ।
ਪੁੱਤ, ਮੈਨੂੰ ਮਾਫ ਕਰ ਦੇ, ਮੈਂ ਗੁੱਸੇ 'ਚ ਇੰਨਾ ਸੀ ਕਿ ਮੈਨੂੰ ਪਤਾ ਨਹੀਂ ਲੱਗਾ ਕਦੋਂ ਤੇਰੇ ਚਪੇੜ ਵੱਜ ਗਈ ਆ। ਪਰ ਪੁੱਤ, ਅਸੀਂ ਕੀ ਕਰੀਏ, ਤੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਤੂੰ ਇੰਨੀ ਗੱਲ ਕਰਕੇ ਕਿੰਨਾ ਵੱਡਾ ਕਲੇਸ਼ ਪਾ ਦਿੱਤਾ ਉੱਥੇ। ਉਹਨਾਂ ਨੇ ਇੱਥੇ ਤੱਕ ਕਹਿ ਦਿੱਤਾ ਕਿ ਜੇ ਤੁਹਾਨੂੰ ਐਡੀ ਪਰੇਸ਼ਾਨੀ ਹੈ, ਤੁਸੀਂ ਵਿਆਹ ਨਹੀਂ ਵਧੀਆ ਕਰ ਸਕਦੇ ਤੇ ਸਾਡੇ ਵੱਲੋਂ ਜਵਾਬ ਵਾ।
ਲੋਕਾਂ ਨੂੰ ਤਾਂ ਪੁੱਤ ਅੱਗੇ ਬਹਾਨਾ ਚਾਹੀਦਾ ਵਾ, ਵੇਂਦੇ ਰਹਿੰਦੇ ਆ ਘਾਤ ਲਾ ਕੇ ਵੀ ਵੇਂਦੇ ਆ ਵੀ ਰਿਸ਼ਤਾ ਛੁੱਟੇ ਤੇ ਅਸੀਂ ਗੱਲਾਂ ਬਣਾਈਏ। ਜੇ ਤੇਰਾ ਰਿਸ਼ਤਾ ਛੁੱਟ ਗਿਆ ਨਾ, ਲੋਕਾਂ ਨੇ ਗੱਲਾਂ ਕਿੰਨੀਆਂ ਬਣਾਉਣੀਆਂ ਬਾਹਰ, ਤੇ ਨਾਲੇ ਤੇਰੇ ਪਿਓ ਦੀ ਕਿੰਨੀ ਇੱਜ਼ਤ ਖਰਾਬ ਹੋਣੀ ਆ। ਹੈਂ, ਤੇਰਾ ਆਹ ਗਲਤੀ ਤੂੰ ਕੀਤੀ ਆ ਨਾ ਏਦਾਂ, ਤੂੰ ਕਿਉਂ ਫੋਨ ਕੀਤਾ ਸ਼ੇਰੇ ਨੂੰ? ਮੇਰੀ ਗੱਲ ਸੁਣੋ, ਗਲਤੀਆਂ ਤਾਂ ਨਿਆਣਿਆਂ ਕੋਲ ਹੀ ਹੁੰਦੀਆਂ ਵਾ। ਤੁਸੀਂ ਭੈਣ ਜੀ ਨੂੰ ਫੋਨ ਕਰੋ ਹਾਂ। ਹੁਣ ਫਿਰ ਕੀ ਕਰੀਏ, ਹੋ ਗਈ ਗਲਤੀ, ਭੈਣ ਜੀ ਨੂੰ ਫੋਨ ਕਰੋ ਜਾਂ ਇਹਦੇ ਸਹੁਰਿਆਂ ਨਾਲ ਗੱਲ ਕਰੀਏ ਵੀ ਗੱਲ ਤੋਰੀਏ, ਨਹੀਂ ਤੇ ਫਿਰ ਆਪ ਚੱਲ ਜਾਂਦੇ ਗੱਲ ਕਰਨ।
ਉਹ ਬਲਜੀਤ, ਗੱਲ ਤੇ ਤੇਰੀ ਠੀਕ ਵਾ, ਜਾਣ ਨੂੰ ਤੇ ਚੱਲ ਜਾਂਗੇ, ਪਰ ਗੱਲ ਕਰਾਂਗੇ ਕੀ ਜਾ ਕੇ ਉੱਥੇ? ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ। ਤੈਨੂੰ ਪਤਾ ਵਾ ਮੈਂ ਕਦੀ ਕੋਈ ਫਾਲਤੂ ਗੱਲਾਂ ਸੁਣੀਆਂ ਨਹੀਂ ਆ ਬਿਨਾਂ ਮਤਲਬ ਤੋਂ, ਉਹਨਾਂ ਤੈਨੂੰ ਪਤਾ ਗੱਲਾਂ ਕਰਨੀਆਂ ਵਾ ਫਿਰ।
ਸੱਚੀ ਮੈਨੂੰ ਤੇ ਆਪ ਨਹੀਂ ਕੋ ਸਮਝ ਆਉਣ ਡਈ, ਬੜੀ ਟੈਨਸ਼ਨ ਪਈ ਆ।
ਮੰਮੀ, ਮੈਨੂੰ ਮਾਫ ਕਰ ਦਿਓ, ਮੰਨਦੀ ਆ ਕਿ ਮੇਰੇ ਕੋਲ ਗਲਤੀ ਹੋ ਗਈ ਆ। ਮੈਂ ਤਾਂ ਸ਼ੇਰੇ ਨਾਲ ਗੱਲ ਕੀਤੀ ਵੀ ਚੱਲ ਇਹ ਮੇਰੀ ਪ੍ਰੋਬਲਮ ਸਮਝਣਗੇ ਤੇ ਇਹ ਸਾਡੇ ਕੋਲ ਦਾਜ ਨਾ ਲੈਣਗੇ। ਮੈਨੂੰ ਕੀ ਪਤਾ ਸੀ ਇਹਦੇ ਮੰਮੀ ਡੈਡੀ ਨੂੰ ਦਾਜ ਚਾਹੀਦਾ, ਹੋਰ ਕੁੱਖ ਨਹੀਂ ਚਾਹੀਦਾ। ਮੈਂ ਤੇ ਇਹਨਾਂ ਨੂੰ ਬੜੇ ਸਿਆਣੇ ਸਮਝਦੀ ਸੀ ਵੀ ਇਹ ਇਹਨਾਂ ਦੀ ਚੰਗੀ ਸੋਚ ਆ ਵੀ ਸਾਡੀ ਸਮਝ ਜਾਣਗੇ ਗੱਲ ਤੇ ਕੀ ਪਤਾ ਮਨਾ ਕਰ ਹੀ ਦੇਣ ਦਾਜ ਨੂੰ, ਪਰ ਨਹੀਂ, ਮੈਂ ਗਲਤ ਸੀ। ਉਹਨਾਂ ਦੀ ਤੇ ਸੂਈ ਉੱਥੇ ਹੀ ਅੜੀ ਆ ਵੀ ਦਾਜ ਲੈਣਾ ਹੀ ਲੈਣਾ ਵਾ।
ਹੁਣ ਇੱਥੋਂ ਸੋਚੋ ਤੁਸੀਂ, ਜੇ ਸ਼ੇਰੇ ਨਾਲ ਗੱਲ ਕਰ ਹੀ ਦਿੱਤੀ ਤੇ ਸ਼ੇਰੇ ਨੇ ਆਪਣੇ ਮਾਪਿਓ ਨਾਲ ਕਰ ਹੀ ਦਿੱਤੀ, ਨਹੀਂ ਤੇ ਉਹ ਸਾਨੂੰ ਫੋਨ ਕਰਕੇ ਇਹ ਵੀ ਕਹਿ ਸਕਦੇ ਵੀ ਜੇ ਤੁਹਾਡੀ ਮਜਬੂਰੀ ਆ ਤੇ ਕੋਈ ਗੱਲ ਨਹੀਂ, ਤੁਸੀਂ ਨਾ ਦਿਓ। ਅਗਲੇ ਤੇ ਗੱਲ ਹੀ ਨਹੀਂ ਗੋਲੀ, ਖਲਾਰਾ ਪਾ ਕੇ ਸਗੋਂ ਰੱਖ ਦਿੱਤਾ ਵਾ। ਕਿੱਡੀ ਹੈਰਾਨਗੀ ਵਾਲੀ ਗੱਲ ਆ। ਉਹ ਫਿਰ ਕੁਛ ਨਾ ਕੁਛ ਚਾਹੁੰਦੇ ਹੀ ਆ ਤੇ ਤਾਂ ਹੀ ਕਰਕੇ ਇੰਨਾ ਖਲਾਰਾ ਪਿਆ ਵਾ।
ਬਲਜੀਤ, ਮੈਨੂੰ ਤੇ ਪਹਿਲਾਂ ਇਹ ਲੱਗਦਾ ਸੀ ਕਿ ਭੈਣ ਹੀ ਸਾਰਾ ਕੁਝ ਕਹਿੰਦੀ ਹੈ, ਕਿ ਭੈਣ ਹੀ ਕਹਿੰਦੀ ਕਿ ਗੱਡੀ ਲੈ ਕੇ ਦਿਓ, ਟੂੰਬਾਂ ਨਾਲ ਮਿਲਣੀਆਂ ਕਰੋ, ਪਰ ਮੈਨੂੰ ਇਹ ਨਹੀਂ ਪਤਾ ਕਿ ਇਹਦੇ ਸਹੁਰੇ ਇੰਨੇ ਲਾਲਚੀ ਨਿਕਲਣੇ ਆ। ਮੈਂ ਕਿਹਾ ਭੈਣ ਇਹ ਤਾਂ ਕਹਿੰਦੀ ਕਿ ਮੇਰੀ ਕੁੜਮਾਂ ਦੇ ਵਿੱਚ ਟੌਰ ਬਣੀ ਰਵੇ, ਪਰ ਹੁਣ ਤੇ ਕਲੀਅਰ ਹੋ ਗਿਆ ਵਾ ਕਿ ਇਹ ਜੋ ਕੁਝ ਵੀ ਮੰਗਣ ਦੇ ਆ ਨਾ, ਇਹ ਰਾਜਵਿੰਦਰ ਸਹੁਰੇ ਆਪ ਹੀ ਮੰਗਣ ਦੇ ਆ, ਭੈਣ ਦਾ ਵਿੱਚ ਕੋਈ ਰੋਲ ਨਹੀਂ ਹੈਗਾ ਇਹਦੇ।
ਮੰਮੀ, ਮੈਂ ਤੁਹਾਨੂੰ ਨਾ ਇਦਾਂ ਨਾਰਾਜ਼ ਨਹੀਂ ਵੇਖਣਾ ਚਾਹੁੰਦੀ। ਤੁਸੀਂ ਆ ਵੇਖੋ ਕਿੰਨੇ ਦੁਖੀ ਆ। ਮੈਂ ਤਾਂ ਤੁਹਾਨੂੰ ਇਹ ਕਹਿੰਨੀ ਆ ਕਿ ਲਾ ਕੇ ਫੋਨ ਨਾ ਤੇ ਤੁਸੀਂ ਆਪ ਹੀ ਮਨਾ ਕਰ ਦਿਓ ਕਿ ਅਸੀਂ ਨਹੀਂ ਰਿਸ਼ਤਾ ਕਰਨਾ। ਹਜੇ ਤੇ ਰਿਸ਼ਤਾ ਹੀ ਹੋਇਆ ਵਾ, ਕਿਹੜਾ ਵਿਆਹ ਹੋਇਆ ਵਾ। ਆ ਹੁਣ ਹੁਣ ਛੱਡ ਦਾਂਗੇ ਤੇ ਚੰਗੇ ਰਹਿ ਜਾਂਗੇ। ਇੰਨੇ ਲਾਲਚੀਆਂ ਦੇ ਵਿੱਚ ਮੈਂ ਵਿਆਹ ਕਰਾ ਕੇ ਨਾ ਫਸ ਜਾਣਾ ਵਾ। ਜਿਹੜੇ ਹੁਣ ਮੂੰਹ ਅੱਡੜੀਆਂ ਚੀਜ਼ਾਂ ਮੰਗਣ ਦੇ, ਵਿਆਹ ਤੋਂ ਬਾਅਦ ਕੀ ਪਤਾ ਉਹਨਾਂ ਨੇ ਕੀ ਕੀ ਮੰਗਣਾ ਤੇ ਫਿਰ ਦਿੰਦੇ ਰਿਹਾ ਕਰੋਗੇ। ਕਿਹੜੀ ਚੀਜ਼ ਦੀ ਕਮੀ ਆ ਪਹਿਲਾਂ ਮੈਨੂੰ ਦੱਸੋ? ਇਹਨਾਂ ਦੇ ਘਰ ਹਰੇਕ ਚੀਜ਼ ਵਾ, ਗੱਡੀ ਹੈਗੀ ਆ, ਜੋ ਸਭ ਕੁਝ ਇਹਨਾਂ ਦਾ ਘਰ ਬਾਰ ਸੋਹਣਾ ਬਣਿਆ ਵਾ। ਬਸ ਇੱਕ ਇਹਨਾਂ ਨੂੰ ਇਹ ਆ ਕਿ ਦੂਜੇ ਦੇ ਘਰੋਂ ਵੀ ਆਪਣਾ ਘਰ ਲੈ ਕੇ ਭਰ ਲਈਏ।
ਉਹ ਪੁੱਤ, ਮੈਂ ਤੇਰੀ ਗੱਲ ਨਾਲ ਸਹਿਮਤ ਵਾਂ, ਪਰ ਜੇ ਇਹ ਗੱਲਾਂ ਪਹਿਲਾਂ ਤੇਰਾ ਰਿਸ਼ਤਾ ਹੋਣ ਤੋਂ ਪਹਿਲਾਂ ਹੁੰਦੀਆਂ ਨਾ ਤੇ ਮੈਂ ਸਾਫ਼ ਮਨਾ ਕਰ ਦੇਣਾ ਸੀ। ਹੁਣ ਸਾਲ ਹੋ ਗਿਆ ਵਾ ਪੁੱਤ, ਮੈਨੂੰ ਆਪਣੇ ਨਾਲੋਂ ਜ਼ਿਆਦਾ ਤੇਰੀ ਇੱਜ਼ਤ ਦੀ ਪਿਆਰੀ ਆ। ਮੈਂ ਨਹੀਂ ਚਾਹੁੰਦਾ ਕਿ ਕੱਲ ਨੂੰ ਲੋਕ ਤੇਰੇ ਤੇ ਉਂਗਲਾਂ ਖੜੀਆਂ ਕਰਨ।
ਉਹ ਡੈਡੀ ਜੀ, ਕਿਉਂ ਫਿਕਰ ਕਰਦੇ ਆ? ਆ ਲੋਕਾਂ ਦੇ ਵਿਆਹ ਹੋਏ ਹੋਏ ਛੋਟਿਆਂ ਦੇ ਆ, ਮੇਰਾ ਤੇ ਫੇਰ ਵੀ ਰਿਸ਼ਤਾ ਆ, ਆ ਵਾਧੂ ਰਿਸ਼ਤੇ ਹੋ ਜਾਣੇ ਮੈਨੂੰ। ਮੈਂ ਕਿਹੜਾ ਰਹੀ ਖਈ ਆ? ਮੈਂ ਨਹੀਂ ਏਦਾਂ ਦੇ ਲਾਲਚੀਆਂ ਦੇ ਵਿਆਹ ਕਰਾਉਣਾ ਤੇ ਨਾ ਹੀ ਮੰਮੀ ਉੱਥੇ ਫੇਰ ਮੇਰੀ ਨਿਭਣੀ ਆ। ਕੱਲ੍ਹ ਨੂੰ ਵੀ ਤਾਂ ਛੱਡ ਛੱਡ ਕੇ ਫੇਰ ਕਰਨੇ ਹੀ ਆ।
ਪੁੱਤ, ਡੈਡੀ ਤੇਰਾ ਬਿਲਕੁਲ ਸਹੀ ਕਹਿਣ ਡਿਆ ਵਾ। ਜੇ ਅਸੀਂ ਰਿਸ਼ਤਾ ਛੱਡਦੇ ਆ ਨਾ ਤੇ ਸਾਡੀ ਬੜੀ ਬਦਨਾਮੀ ਹੁੰਦੀ ਆ, ਤੇ ਕੱਲ ਨੂੰ ਮੁੜ ਕੇ ਹੋਰ ਨਹੀਂ ਕਿਤੇ ਮੰਗਣਾ, ਹੋਰ ਨਹੀਂ ਕਿਤੇ ਵਿਆਹਣਾ, ਅਗਲੇ ਨੇ ਪੁੱਛਣਾ ਵਾ ਵੀ ਪਹਿਲਾਂ ਤੁਹਾਡਾ ਰਿਸ਼ਤਾ ਕਿਹੜੀ ਗੱਲੋਂ ਛੱਡਿਆ ਸੀ। ਉਹ ਲੋਕਾਂ ਨੇ ਬਦਨਾਮੀ ਬੜੀ ਕਰਨੀ ਓ ਤੇਰੀ।
ਉਹ ਮੰਮੀ, ਕਿਉਂ ਤੁਸੀਂ ਲੋਕਾਂ ਦੀ ਫਿਕਰ ਕਰਦੇ ਆ? ਲੋਕਾਂ ਦਾ ਕੰਮ ਆ ਗੱਲਾਂ ਕਰਨਾ, ਲੋਕਾਂ ਨੇ ਤੇ ਕਰੀ ਜਾਣੀਆਂ ਵਾ। ਤੇ ਕੋਈ ਗੱਲ ਨਹੀਂ, ਜੇ ਇੱਥੋਂ ਰਿਸ਼ਤਾ ਛੁੱਟ ਕੇ ਮੇਰਾ ਕਿਤੇ ਨਾਣਾ ਹੋਰ ਹੋਊਗਾ ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਗੀ, ਠੀਕ ਆ? ਆ ਵਧੀਆ ਵਾ, ਆ ਸਾਰੀ ਜ਼ਿੰਦਗੀ ਮੈਂ ਤੁਹਾਡੇ ਨਾਲ ਰਹੂੰਗੀ।
ਪੁੱਤ, ਵਧੀਆ ਤੇ ਹੈਗਾ ਵਾ, ਉਹ ਵਿਆਹੁਣਾ ਨਹੀਂਗਾ? ਉਹ ਤੂੰ ਆਪਣੇ ਘਰ ਵਾਲੀ ਨਹੀਂ ਬਣਨਾ ਹੈਗਾ? ਕਿੰਨਾ ਕੁ ਚਿਰ ਇੱਥੇ ਬੈਠੀ ਰਹੂੰਗੀ? ਨਾਲੇ ਅਸੀਂ ਬੈਠੇ ਰਹਿਣਾ ਵਾ ਕਿਤੇ?
ਉਹ ਮੰਮੀ, ਪਰ ਮੈਂ ਉੱਥੇ ਵਿਆਹ ਨਹੀਂ ਕਰਾਉਣਾ ਜਿੱਥੇ ਉਹ ਪਹਿਲੇ ਦਿਨ ਤੋਂ ਹੀ ਨਹੀਂ ਦਿਲ ਮਿਲਣ ਡਿਆ, ਤੇ ਬਾਅਦ ਵਿੱਚ ਗਾਂਹ ਜਾ ਕੇ ਕੀ ਹੋਣਾ ਵਾ? ਪਹਿਲਾਂ ਹੀ ਉਹ ਆਪਣੇ ਅਸਲੀ ਰੰਗ ਵਿਖਾਉਣੇ ਸ਼ੁਰੂ ਕਰ ਦਿੱਤੇ ਆ। ਜੇ ਵਿਆਹ ਤੋਂ ਬਾਅਦ ਵਿਖਾਉਂਦੇ ਨਾ ਤੇ ਮੈਂ ਜਰ ਵੀ ਲੈਂਦੀ, ਪਰ ਜਿਹੜਾ ਵਿਆਹ ਤੋਂ ਪਹਿਲਾਂ ਉਹ ਇੰਨੀ ਤੰਗੀ ਦੇਣ ਡੇ ਆ, ਇਹ ਕਿੱਦਾਂ ਹੁਣ ਜਰ ਲਈਏ?
ਉਹ ਪੁੱਤ, ਸ਼ੁਕਰ ਕਰ ਪਹਿਲਾਂ ਪਤਾ ਲੱਗ ਗਿਆ ਵਾ। ਵਿਆਹ ਤੋਂ ਬਾਅਦ ਇਹੋ ਜਿਹੀਆਂ ਗੱਲਾਂ ਪਤਾ ਲੱਗੇ ਨਾ, ਜ਼ਿਆਦਾ ਤੰਗੀ ਆਉਣੀ, ਤੈਨੂੰ ਵੀ ਆਉਣੀ ਤੇ ਸਾਨੂੰ ਦੋਵਾਂ ਨੂੰ ਵੀ ਆਉਣਾ ਹੀ ਆ, ਤੇ ਬਹਿ ਕੇ
ਪੁੱਤ,
ਫਿਰ ਮੈਂ
ਰੋਣਾ ਸੀ।
ਮੇਰੀ ਸੁਣ ਗੱਲ, ਅਸੀਂ ਔਖੇ ਸੌਖੇ ਹੋ ਕੇ ਦਾਜ ਦੇ ਲਾਂਗੇ, ਤੂੰ ਟੈਨਸ਼ਨ ਨਾ ਲੈ। ਅਸੀਂ ਲੋਕਾਂ ਕੋਲੋਂ ਇਹ ਨਹੀਂ ਸੁਣਨਾ ਕਿ ਦਾਜ ਖਾਤਰ ਇਹਨਾਂ ਕੁੜੀ ਦਾ ਰਿਸ਼ਤਾ ਹਟਾ ਲਿਆ। ਨਾਲੇ ਪੁੱਤ, ਸਾਲ ਹੋ ਗਿਆ ਤੈਨੂੰ ਸ਼ੇਰੇ ਨਾਲ ਗੱਲਾਂ ਬਾਤਾਂ ਕਰਦੀ ਨੂੰ, ਐਦਾਂ ਚੰਗੇ ਨਿਗਾਹ ਲੱਗੀਦਾ? ਬੜੀ ਬੇਇੱਜ਼ਤੀ ਹੋਣੀ ਆ। ਨਾਲੇ ਦਾਜ ਇਹ ਕਿਹੜਾ ਕਿਸੇ ਨੂੰ ਓਪਰੇ ਨੂੰ ਦੇਣਾ ਵਾ, ਤੈਨੂੰ ਦੇਣਾ ਵਾ, ਸਾਡੀ ਧੀ ਨੇ ਵਰਤਣਾ ਵਾ।
ਡੈਡੀ ਜੀ, ਦਾਜ ਦੀ ਗੱਲ ਨਹੀਂ ਆ। ਆ ਮੰਮੀ ਜਿੱਦਾਂ ਕਹਿਣ ਦੇ ਨਾ ਵੀ ਵਿਆਹ ਤੋਂ ਬਾਅਦ ਪਤਾ ਲੱਗਦਾ ਫੇਰ ਔਖੇ ਹੋਣਾ ਈ, ਉਹੀ ਤੇ ਗੱਲ ਫਿਰ ਮੈਂ ਕਹਿਣ ਡਈ ਆ, ਵਿਆਹ ਤੋਂ ਬਾਅਦ ਪਤਾ ਲੱਗਦਾ ਤੇ ਜ਼ਿਆਦਾ ਔਖੇ ਹੋਣਾ ਈ ਆ। ਚੰਗਾ ਸਮਾਂ ਦੀ ਪਹਿਲਾਂ ਪਤਾ ਲੱਗ ਗਿਆ ਵਾ।
ਚੱਲ ਪੁੱਤ, ਕਮਲਿਆਂ ਵਾਲੀਆਂ ਨਾ ਲਾ, ਕੋਈ ਗੱਲ ਨਹੀਂ। ਤੇਰਾ ਪਿਓ ਦਾ ਮਨ ਉੱਥੇ ਮੰਨਦਾ ਵਾ ਨਾ ਤੇ ਉੱਥੇ ਕਰਦੇ ਨੇ। ਇੱਕ ਵਾਰੀ ਦਾਜ ਦੇ ਦਾਂਗੇ ਨਾ, ਮੁੜ ਕੇ ਤੂੰ ਹੀ ਵਰਤਣਾ ਵਾ, ਮੁੜ ਕੇ ਕਿਹੜਾ ਉਹਨਾਂ ਨੇ ਬੈਠੇ ਰਹਿਣਾ ਵਾ। ਕੋਈ ਗੱਲ ਨਹੀਂ, ਮੂੰਹ ਪੜ ਪੜ ਹੁਣ ਹੀ ਗੱਲਾਂ ਕਰਦੇ, ਮੁੜ ਕੇ ਕੀ ਪਤਾ ਮੂੰਹ ਬੰਦ ਹੋ ਹੀ ਜਾਵੇ ਉਹਨਾਂ ਦਾ।
ਤੇ ਜੇ ਉਹਨਾਂ ਨੇ ਬਾਅਦ ਵਿੱਚ ਫੇਰ ਮੈਨੂੰ ਤੰਗ ਪਰੇਸ਼ਾਨ ਕੀਤਾ ਵੀ ਉੱਥੋਂ ਆਹ ਲੈ ਕੇ ਆ ਤੇ ਉਹ ਲੈ ਕੇ ਆ, ਤੇ ਫਿਰ ਕੀ ਕਰੋਗੇ?
ਏਦਾਂ ਹੁਣ ਸੋਚੀ ਪਈ ਰਹਿਣਾ ਵਾ। ਏਦਾਂ ਕਰੋ, ਕੋਈ ਨਾ ਕੋਈ ਹੱਲ ਤੇ ਕੱਢਣਾ ਹੀ ਪੈਣਾ ਵਾ। ਤਿਆਰ ਹੋਵੋ ਤੇ ਭੈਣ ਜੀ ਕੋ ਚੱਲੀਏ, ਤੇ ਭੈਣ ਜੀ ਨੂੰ ਕਹਿੰਦੇ ਆ ਵੀ ਰਾਜਵਿੰਦਰ ਦੇ ਸਹੁਰਿਆਂ ਕੋ ਚੱਲੀਏ ਤੇ ਗੱਲਬਾਤ ਕਰੀਏ ਉਹਨਾਂ ਨਾਲ।
ਬਲਜੀਤ, ਗੱਲ ਤੇ ਤੇਰੀ ਠੀਕ ਵਾ, ਪਰ ਮੈਂ ਆਂਦਾ ਕਿ ਇਹ ਨਾ ਹੋਵੇ ਕਿ ਅਸੀਂ ਚੱਲ ਜਾਈਏ ਤੇ ਭੈਣ ਕੇ ਪਾਸੇ ਗੱਲ ਨਾ ਲਾਵੇ, ਤੇ ਟਾਈਮ ਵੀ ਵਾਹਵਾ ਹੀ ਹੋ ਗਿਆ ਵਾ, ਕੱਲ ਨੂੰ ਚੱਲਦੇ ਆ।
ਉਹ ਕੋਈ ਗੱਲ ਨਹੀਂ, ਹੋ ਗਿਆ ਟਾਈਮ ਤੇ। ਤੁਸੀਂ ਪਾਓ ਕੱਪੜੇ, ਜਾਣਾ ਹੀ ਆ। ਉਹ ਕੁੜੀ ਦੇ ਦਿਲ 'ਚ ਵੀ ਹੈਗਾ ਵਾ, ਫਿਰ ਵੀ ਸਾਲ ਹੋ ਗਿਆ ਮੰਗੀ ਨੂੰ, ਬੰਦੇ ਦੇ ਮਨ 'ਚ ਕਈ ਗੱਲਾਂ ਹੋ ਜਾਂਦੀਆਂ। ਗੱਲ ਕਰਦੀ ਨੂੰ ਤੇ ਸਾਲ ਹੋ ਹੀ ਗਿਆ ਵਾ, ਬੰਦੇ ਦੇ ਮਨ 'ਚ ਪਿਆਰ ਪੈ ਜਾਂਦਾ ਵਾ ਬੰਦੇ ਦੇ ਨਾਲ, ਗੱਲ ਹੋਰ ਕੋਈ ਨਹੀਂ ਆ। ਏਦਾਂ ਫਿਰ ਚੰਗੇ ਥੋੜੀ ਲੱਗੀਦਾ ਵਾ।
ਚੱਲ ਠੀਕ ਆ, ਤੇ ਮੈਂ ਕੱਪੜੇ ਬਦਲ ਲੈਣਾ ਤੇ ਪਰਨਾ ਬੰਨ ਲੈਣਾ ਚੱਜ ਨਾਲ।
ਹਾਂ, ਬੰਨ ਲਓ ਕਿੰਨਾ ਕੁ।
ਤੂੰ ਵੀ ਹੋ ਜਾ ਤਿਆਰ ਫਿਰ।
ਮੇਰੇ ਕੱਪੜੇ ਠੀਕ ਆ, ਮੈਂ ਨਾਲੇ ਨਹਾਤਾ ਧੋਤਾ ਵਾ।
ਚੱਲ ਠੀਕ ਆ ਫਿਰ। ਆਏ।
ਹੁਣੇ ਤੇ ਕੱਪੜੇ ਪਾਏ ਨਾਲੇ ਮੈਂ।
ਹਾਂ, ਹੁਣ ਕਿੱਧਰ ਆਏ ਜੋ? ਨੱਕ ਵਢਾਤੀ ਨਾ ਮੇਰੀ, ਨਵੇਂ ਕੁੜਮਾਂ ਕੋ ਵੀ ਤੇ ਪੁਰਾਣਿਆਂ ਕੋ ਵੀ। ਕੀ ਇੱਜ਼ਤ ਰਹਿ ਗਈ ਮੇਰੀ?
ਉਹ ਚੱਲ ਭੈਣ, ਗੁੱਸਾ ਥੁੱਕ, ਅਸੀਂ ਤੇਰੇ ਨਾਲ ਹੁਣ ਗੱਲ ਕਰਨ ਆਏ ਆ ਕਿ ਤੂੰ ਸਾਡੇ ਨਾਲ ਰਾਜਵਿੰਦਰ ਦੇ ਸਹੁਰੇ ਚੱਲ ਤੇ ਆਪਾਂ ਉਹਨਾਂ ਕੋਲ ਗੱਲਬਾਤ ਕਰਦੇ ਆ ਜਾ ਕੇ।
ਨਹੀਂ, ਹੁਣ ਰਾਜਵਿੰਦਰ ਦੇ ਸਹੁਰੇ ਚੰਗੇ ਲੱਗਣਗੇ ਜਾਂਦੇ? ਪਹਿਲਾਂ ਹੀ ਸੋਚ ਸਮਝ ਕੇ ਕੋਈ ਗੱਲ ਕਰਨੀ, ਨਾਲੇ ਕੱਚਿਆਂ ਕੁਆਰਿਆਂ ਦੇ ਵਿੱਚ ਧੀਆਂ ਪੁੱਤ ਗੱਲ ਕਰਦੇ ਆ? ਜਿਹੋ ਜਿਹੀਆਂ ਗੱਲਾਂ ਕੁੜੀ ਨੇ ਕੀਤੀਆਂ ਪਹਿਲਾਂ ਤਾਂ ਬਹੁਤ ਬਲਜੀਤ ਤੁਸੀਂ ਭੂਏ ਚੜਾਈ ਆ। ਇੰਨੀਆਂ ਗੱਲਾਂ ਨਹੀਂ ਸ਼ੇਰੇ ਨਾਲ ਕਰਨੀਆਂ। ਜੇ ਗੱਲਾਂ ਤੇ ਹੁੰਦੀਆਂ ਓਦਾਂ ਮਾੜੀਆਂ ਮੋਟੀਆਂ ਜੀਆਂ, ਇਹਨੇ ਤੇ ਪੂਰੀਆਂ ਹੀ ਕਰਤੀਆਂ ਜੋ ਘਰ ਦੀਆਂ ਹੋਈਆਂ ਬੀਤੀਆਂ। ਇਹੋ ਜਿਹੀਆਂ ਗੱਲਾਂ ਕਰੀਦੀਆਂ ਵਾ?
ਚਲੋ ਭੈਣ ਜੀ, ਗਲਤੀਆਂ ਨਿਆਣਿਆਂ ਕੋਈ ਹੁੰਦੀਆਂ ਵਾ, ਫੇਰ ਕੀ ਹੋ ਗਿਆ? ਨਾਲੇ ਉਹ ਵੀ ਤੇਰੀ ਭਤੀਈ ਆ, ਭਤੀਈ ਦਾ ਹੀ ਰਿਸ਼ਤਾ ਕਰਾਇਆ ਵਾ ਕਿ ਬਗਾਨੇ ਦਾ ਤੇ ਨਹੀਂ ਕਰਾਇਆ। ਕੋਈ ਗੱਲ ਨਹੀਂ, ਤੁਸੀਂ ਕਹਿੰਦੇ ਆ ਨਾ, ਉਹਨਾਂ ਕੋਲ ਮਾਫੀ ਮੰਗ ਲੈਨੇ, ਨਿਆਣੀ ਹੀ ਗਲਤੀ ਹੋ ਗਈ ਆ।
ਨਹੀਂ, ਮੈਂ ਹੋਰ ਦਾ ਰਿਸ਼ਤਾ ਕਰਾਇਆ ਹੁੰਦਾ ਨਾ, ਨਾਲੇ ਮੇਰੇ ਉੱਥੇ ਜਾ ਕੇ ਦਬਾਉਂਦੀ ਵੀ ਚੰਗੀ ਤਰ੍ਹਾਂ। ਹੁਣ ਤੁਹਾਨੂੰ ਮੈਂ ਕੀ ਆਖਾਂ, ਆਪਣੀ ਭਤੀ ਦਾ ਰਿਸ਼ਤਾ ਕਰਵਾਇਆ ਨਾ, ਤੇ ਨਾਲੇ ਅਮਨ ਦੀ ਵਾਧੂ ਦੀ ਬੇਇੱਜ਼ਤੀ, ਮੇਰੀ ਵਾਧੂ ਦੀ ਬੇਇੱਜ਼ਤੀ, ਤੇ ਨਾਲੇ ਨਵੇਂ ਕੁੜਮ ਕੀ ਆਂਦੇ ਹੋਣਗੇ, ਕਿੱਦਾਂ ਦੀ ਉਹਦੀ ਮਾਂ ਵਾ ਚਵਲ, ਜਿਹਨੇ ਰਿਸ਼ਤਾ ਕਰਾਤਾ ਤੇ ਹੁਣ ਛੱਡਣ ਨੂੰ ਫਿਰਨ ਡਈ ਆ।
ਉਹ ਭੈਣ, ਐਵੇਂ ਗੱਲ ਦੀ ਗਲੈਡ ਨਾ ਬਣਾ, ਤੂੰ ਵੀ ਮੰਨ ਜਾ ਹੁਣ ਤੇ ਚੁੱਪ ਕਰਕੇ ਸਾਡੇ ਨਾਲ ਚੱਲ। ਬਲਜੀਤ ਕਹਿੰਦੀ ਹੈ ਨਾ ਕਿ ਜੇ ਸਾਨੂੰ ਮਾਫੀ ਮੰਗਣੀ ਪਈ ਤੇ ਅਸੀਂ ਮਾਫੀ ਮੰਗ ਲਾਂਗੇ। ਤੇਰੀ ਸ਼ਾਨ 'ਚ ਨਹੀਂ ਫਰਕ ਪੈਣ ਦਿੰਦੇ ਅਸੀਂ, ਤੇਰੇ ਤੇ ਨਹੀਂ ਗੱਲ ਕੋਈ ਵੀ ਆਉਣ ਦਿੰਦੇ। ਜੋ ਕੋਈ ਵੀ ਕਹੇ ਸਾਡੀ ਗਲਤੀ ਹੈ, ਹੋਰ ਦੱਸੋ, ਸਾਡੀ ਭੈਣ ਦੀ ਕੋਈ ਗਲਤੀ ਨਹੀਂ ਹੈਗੀ ਵਿੱਚ ਇਹਦੇ।
ਨਹੀਂ ਚੰਗੇ ਲੱਗਦੇ ਰਘਬੀਰ ਜਾ ਕੇ ਉਹਨਾਂ ਕੋਲ ਮਾਫੀਆਂ ਮੰਗਦੇ ਆ। ਪਹਿਲਾਂ ਹੀ ਸੋਚ ਸਮਝ ਕੇ ਕੋਈ ਵੀ ਗੱਲ ਕਰਨੀ ਹੋਏ ਨਾ, ਪਹਿਲਾਂ ਹੀ ਕਰੀਦੀ ਆ। ਰਘਬੀਰ, ਕੀ ਲੋੜ ਹੀ ਇੰਨੀਆਂ ਰਾਜਵਿੰਦਰ ਨੂੰ ਗੱਲਾਂ ਕਰਨ ਦੀ, ਜਦੋਂ ਮਾਂ ਪਿਓ ਹੈਗਾ ਗੱਲਾਂ ਕਰਨ ਵਾਲਾ? ਤੇ ਧੀਆਂ ਪੁੱਤਾਂ ਨੂੰ ਤੇ ਇਹੋ ਜਿਹੀਆਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ ਲੈਣ ਦੇਣ ਵਾਲੀਆਂ। ਚਲੋ ਜੇ ਹੁਣ ਹੋ ਹੀ ਗਈਆਂ ਗਲਤੀਆਂ ਤੇ ਤੂੰ ਜ਼ਿਆਦਾ ਆਖੇਂਗਾ ਤੇ ਮੈਂ ਚੱਲ ਜਾਣਾ। ਤੇ ਓਦਾਂ ਪਰ ਨਾ ਅਮਨ ਦੀ ਸੱਸ ਨੇ ਮੇਰੇ ਨਾਲ ਬੱਤੀ ਬੱਤੀ ਗੱਲਾਂ ਕੀਤੀਆਂ ਵਾ, ਮੈਂ ਤਾਂ ਨੱਕ ਦੇਣ ਜੋਗੀ ਨਹੀਂ ਰਹਿ ਗਈ ਹੁਣ। ਤੇ ਨਾਲੇ ਰਾਜਵਿੰਦਰ ਦੇ ਹੁਣ ਸਹੁਰੇ ਕੀ ਕਰਨਾ, ਉਹਨੂੰ ਕਹਿੰਦੇ ਭਰਾ ਭਰਜਾਈ ਨੂੰ ਇੱਥੇ ਹੀ ਸੱਦ ਲਾ ਅਮਨ ਕੋਲ ਹੀ।
ਵਾਕਈ ਭੈਣ, ਇਹ ਵੀ ਗੱਲ ਤੇਰੀ ਸਿਆਣੀ ਆ। ਤੂੰ ਇਦਾਂ ਕਰ, ਕੁੜਮਣੀ ਆਪਣੀ ਨੂੰ ਫੋਨ ਲਾ ਕਿ ਅਸੀਂ ਆਉਣ ਲੱਗੇ ਆ, ਤੇ ਤੂੰ ਆਪਣੇ ਭਰਾ ਭਰਜਾਈ ਨੂੰ ਆਪਣੇ ਘਰ ਹੀ ਸੱਦ ਲਾ। ਅਮਨ ਘਰ ਹੀ ਬਹਿ ਕੇ ਸਾਰੀ ਗੱਲਬਾਤ ਨਿਬੜ ਜੂਗੀ, ਇਹਦੇ ਨਾਲ ਦੀ ਤੇ ਕੋਈ ਰੀਸ ਹੀ ਨਹੀਂ।
ਫੋਨ ਤੇ ਫੇਰ ਮੈਂ ਲਾਉਣੀ, ਪਹਿਲਾਂ ਆਪੋ ਚ ਉਹਦੀ ਹੁਣ ਸਲਾਹ ਕਰ ਲਈਏ, ਕਰਨਾ ਕੀ ਹੁਣ, ਦੱਸਣਾ ਕੀ ਉਹਨਾਂ ਨੂੰ। ਹੁਣ ਇੱਕੋ ਹੀ ਗੱਲ ਰੱਖਿਓ ਹੁਣ।
ਚੱਲ ਭੈਣ, ਸਲਾਹ ਵੀ ਜਿਹੜੀ ਕਰਨੀ ਉਹ ਕਰ ਲੈਨੇ ਆ। ਤੂੰ ਇਦਾਂ ਕਰ, ਜਾ ਪਹਿਲਾਂ ਅਮਨ ਦੀ ਸੱਸ ਨੂੰ ਫੋਨ ਲਾ।
ਚੱਲ ਮੈਂ ਲਾਉਣੀ ਫੋਨ ਹਨਾ, ਕਿਤੇ ਉਹੀ ਨਾ ਗਾਂਹ ਕਿਤੇ ਗਈ ਹੋਵੇ ਵਾਂਡੇ।
ਆਹੋ। ਆ ਕੇ ਉਹਨੂੰ ਫੋਨ ਲਾ ਕੇ ਦੱਸ ਪਹਿਲਾਂ ਹੀ ਆਉਣ ਲੱਗੇ ਆ।
ਆਹੋ ਚਲੋ।
ਕੀ ਬਣੂਗਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਭੈਣ ਵੀ ਤੁਹਾਡੀ ਬੜੀ ਗੁੱਸੇ 'ਚ ਵਾ, ਤੇ ਜੇ ਇਹਨੇ ਹੀ ਗੱਲਾਂ ਬਣਾਉਣੀਆਂ ਹੋਣ ਤੇ ਫੇਰ।
ਉਹ ਤੈਨੂੰ ਵੀ ਪਤਾ ਵਾ ਭੈਣ ਦੇ ਸੁਭਾਅ ਦਾ ਜਿੱਦਾਂ ਦੀ ਹੈਗੀ ਆ। ਇਹਨੂੰ ਉਂਝ ਕਿਤੇ ਹਾਸੇ ਮਖੌਲ ਚ ਕੋਈ ਗੱਲ ਕਰਦੀ ਤੇ ਉਹ ਇਹਨੂੰ ਚੁੱਭ ਜਾਂਦੀ ਆ ਅਕਸਰ, ਫਿਰ ਵੀ ਉਹ ਵਿਚੋਲਣ ਸੀ।
ਨਾਲੇ ਇਹਦੀ ਕੁੜੀ ਵਿਆਹੀ ਆ ਉੱਥੇ, ਦੁੱਖ ਤੇ ਹੁੰਦਾ ਹੀ ਆ ਨਾ ਕਿ ਚੰਗੀ ਭਲੀ ਟੌਰ ਬਣੀ ਸੀ ਭੈਣ ਦੀ ਉੱਥੇ, ਤੇ ਬੇਇੱਜ਼ਤੀ ਤੇ ਸਾਡੇ ਕਰਕੇ ਹੀ ਹੁੰਦੀ ਹੈ ਇਹਦੀ ਹੁਣ।
ਉਹ ਬਾਬਾ, ਕਿਹੜੀ ਬੇਇੱਜ਼ਤੀ ਹੋ ਗਈ ਆ? ਫਿਰ ਕੀ ਹੋ ਗਈ ਨਿਆਣਿਆਂ ਨੇ ਜੇ ਗੱਲਾਂ ਕਰ ਹੀ ਲਈਆਂ ਤੇ? ਗੱਲ ਵੇ ਕਿ ਤੇ ਟਲ ਤੇ ਚੜਾ ਦਿੱਤੀ ਆ। ਜੇ ਇਹੋ ਕਿਤੇ ਅਮਨ ਨੇ ਗੱਲਾਂ ਕੀਤੀਆਂ ਹੁੰਦੀਆਂ ਤੇ ਫੇਰ ਵੀ ਤੁਹਾਡੀ ਭੈਣ ਇਤਨਾ ਹੀ ਕਰਦੀ, ਫਿਰ ਗੱਲ ਦਬਾਉਂਦੀ ਨਾ। ਤੇ ਮੇਰੀ ਕੁੜੀ ਵੀ ਤੇ ਦਬਾ ਦੇ ਹਾਂ, ਆਖੇ ਵੀ ਚਲੋ ਕੋਈ ਗੱਲ ਨਹੀਂ, ਕੁੜੀ ਕੋਲ ਗਲਤੀ ਹੋ ਗਈ ਆ, ਅਸੀਂ ਤੁਹਾਡੇ ਕੋਲ ਮਾਫੀ ਮੰਗਦੇ ਆ। ਨਾਲੇ ਮਾਫੀ ਮੰਗਣ ਆਏ ਤੇ ਹੈਗੇ ਆ ਹੁਣ।
ਉਹ ਚੱਲ ਕੋਈ ਨਹੀਂ, ਹੌਸਲਾ ਕਰ। ਹੁਣ ਲੱਗੀ ਆ ਨਾ ਭੈਣ ਗੱਲ ਕਰਨ, ਲੱਗ ਜਾਂਦਾ ਪਤਾ ਕੀ ਆਂਦੀ ਆ ਅਮਨ ਦੀ ਸੱਸ ਹੁਣ।
ਮੇਰੇ ਤੇ ਹੱਥ ਪੈਰ ਹੀ ਠੰਡੇ ਹੋਈ ਜਾਂਦੇ ਆ, ਘਬਰਾਹਟ ਇੰਨੀ ਹੋਣ ਡਈ ਆ। ਜੇ ਕੁੜੀ ਦਾ ਰਿਸ਼ਤਾ ਛੁੱਟ ਗਿਆ ਨਾ ਤੇ ਬੜੀ ਬਦਨਾਮੀ ਹੋਣੀ ਆ। ਲੋਕਾਂ ਨੇ ਕਹਿਣਾ ਸਾਲ ਡੇਢ ਸਾਲ ਹੋ ਗਿਆ ਕੁੜੀ ਇਹਨਾਂ ਦੀ ਮੰਗੀ ਨੂੰ, ਉਦੋਂ ਦੀ ਤੇ ਕੋਈ ਗੱਲ ਨਿਕਲੀ ਨਹੀਂ, ਹੁਣ ਹੀ ਗੱਲਾਂ ਨਿਕਲਣ ਲੱਗ ਪਈਆਂ ਵਾ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਹਾਂਜੀ, ਵਧੀਆ ਵਧੀਆ, ਤੁਸੀਂ ਦੱਸੋ ਕਿੱਦਾਂ, ਠੀਕ ਵਾ?
ਹਾਂ, ਵਧੀਆ ਆਪਣੇ।
ਅਮਨ?
ਉਹ ਵੀ ਠੀਕ ਆ।
ਅੱਛਾ, ਤੇ ਮੈਂ ਆਖਿਆ ਮੇਰੀ ਨਾ ਭਰਾ ਤੇ ਭਾਬੀ ਆਏ ਆ ਤੇ ਇੱਥੇ ਆ ਜਾਈਏ, ਆਂਦੇ ਵਿਆਹ ਦੀ ਗੱਲ ਕਰਨੀ ਆ, ਤੇ ਤੁਸੀਂ ਆਪਣੇ ਭਰਾ ਭਰਜਾਈ ਨੂੰ ਸੱਦ ਲਓ ਇੱਥੇ ਹੀ।
ਕੋਈ ਨਹੀਂ, ਮੈਂ ਫੋਨ ਲਾ ਕੇ ਉਹਨਾਂ ਦੇ ਨਾਲ ਤੇ ਕਰਦੀ ਆ ਉਹਨਾਂ ਦੇ ਨਾਲ ਗੱਲ।
ਹਾਂ, ਫਿਰ ਸੱਦ ਲਓ ਫਿਰ, ਹੁਣ ਇਹ ਵਿਚਾਰੇ ਕਾਹਲੇ ਬੈਠੇ ਤੇ ਕਹਿੰਦੇ ਆ ਜੰਨੇ ਆ ਤੁਹਾਡੇ ਕੋਲ।
ਚਲੋ ਕੋਈ ਨਹੀਂ ਫਿਰ ਹੈਂ।
ਹਾਂ।
ਕਰਦੀ ਆ ਗੱਲ।
ਚਲੋ ਕਰਕੇ ਦੱਸੋ ਫਿਰ, ਹਨਾ। ਸ਼ੁਕਰ ਵਾ ਬਾਬਾ, ਹੁਣ ਕੋਈ ਗੱਲ ਨਾ ਹੋਵੇ ਤੇ ਮੇਰੀ ਵੀ ਇੱਜ਼ਤ ਰਹਿ ਜੇ, ਨਾਲੇ ਮੈਨੂੰ ਵੀ ਮੁੰਦੀ ਛਾਪ ਮਿਲੂਗੀ। ਮੈਨੂੰ ਵੀ ਆਸ ਤੇ ਹੀ ਬੈਠੀ ਆ, ਮੈਂ ਕਿਹੜੀ ਉਦਾਂ ਬੈਠੀ ਆ। ਚੱਲ ਮੈਂ ਦੱਸਦੀ ਆ ਆਪਣੇ ਭਰਾ ਭਰਜਾਈ ਨੂੰ।
ਭੈਣ ਤੁਹਾਡੀ ਨੇ ਤੇ ਕਿੰਨਾ ਟਾਈਮ ਲਾਤਾ ਵਾ, ਫੋਨ ਵੀ ਡਈ ਆ ਕਰਨ, ਮੰਨ ਵੀ ਜਾਣਗੇ ਅਗਲੇ।
ਉਹ ਬਲਜੀਤ, ਮੰਨ ਹੀ ਜਾਣਗੇ, ਅਸੀਂ ਕੋਈ ਗੁਨਾਹ ਕੀਤਾ ਵਾ? ਹੁਣ ਗੱਲ ਤੇ ਇਦਾਂ ਹੀ ਹੋਣੀ ਆ।
ਗੱਲ ਤੇ ਹੋਣੀ ਆ, ਕੁੜੀ ਨੇ ਗਲਤੀ ਕਰ ਲਈ ਆ ਗੱਲ ਕਰਕੇ, ਗੱਲ ਕਿੱਥੇ ਦੀ ਕਿੱਥੇ ਪਹੁੰਚ ਗਈ ਆ।
ਤੇ ਜਦੋਂ ਬਲਜੀਤ ਮੈਂ ਤੈਨੂੰ ਕਿਹਾ ਸੀ ਤੂੰ ਨਾ ਕੇ ਗੱਲ ਦਾ ਖਲਾਰਾ ਪਾਵੀਂ, ਤੂੰ ਜਾਣ ਕੇ ਉਹਦੇ ਲਾਗੇ ਨਾ ਰੱਖਿਆ ਕਿ ਆਹ ਗੱਲ ਤੇਰੀ ਭੂਆ ਨੇ ਆਖੀ ਓ। ਤੇ ਤੈਨੂੰ ਪਤਾ ਵੀ ਹੈਗਾ ਸਾਡੀ ਕੁੜੀ ਸਾਡੀ ਕਿੰਨੀ ਟੈਨਸ਼ਨ ਲੈਂਦੀ ਹੈ, ਉਹ ਸਾਨੂੰ ਦੁਖੀ ਨਹੀਂ ਵੇਖ ਸਕਦੀ।
ਉਹ ਮੈਂ ਮੰਨਦੀ ਆ ਮੇਰੇ ਕੋਲ ਗਲਤੀ ਹੋ ਗਈ। ਉਹ ਮੈਨੂੰ ਕਹਿੰਦੀ ਵੀ ਮੈਂ ਸ਼ੇਰੇ ਨਾਲ ਗੱਲ ਕਰਾਂ, ਮੈਂ ਉਹਨੂੰ ਬੜਾ ਮਨਾ ਕੀਤਾ ਸੀ। ਉਹਨੇ ਤਾਂ ਆਪਣੇ ਵੱਲੋਂ ਕੀਤਾ ਚੰਗਾ, ਪਰ ਹੋ ਗਿਆ ਮਾੜਾ। ਹੁਣ ਨਿਆਣਾ ਕੋ ਹੋ ਗਈਆਂ ਗਲਤੀਆਂ ਤੇ ਫਿਰ ਕੀ ਹੋ ਗਿਆ ਵਾ?
ਚੱਲ ਚੁੱਪ ਕਰ, ਆ ਗਈ ਭੈਣ। ਹਾਂ ਭੈਣ, ਹੋਈ ਗੱਲ?
ਹੋ ਗਈ ਆ ਭਰਾਵਾ ਗੱਲ।
ਹਾਂ, ਕੀ ਆਂਦੇ ਆ?
ਤੇ ਉਹ ਆਂਦੀ ਕਿ ਮੈਂ 10 ਕੁ ਮਿੰਟਾਂ ਨੂੰ ਨਾ ਫੋਨ ਲਾ ਕੇ ਦੱਸਦੀ ਆ, ਤੇ ਆਂਦੀ ਮੈਂ ਲਾਉਣੀ ਆਪਣੇ ਭਰਾ ਭਰਜਾਈ ਨੂੰ ਫੋਨ, ਤੇ ਮੈਂ ਕਿਹਾ ਉਹਨਾਂ ਨੇ ਵਿਆਹ ਦੀ ਗੱਲ ਕਰਨੀ ਆ, ਤੇ ਤੂੰ ਮੈਂ ਕਿਹਾ ਆਪਣੇ ਭਰਾ ਭਰਜਾਈ ਨੂੰ ਇੱਥੇ ਸੱਦ ਲਾ। ਤੇ ਉਹਨਾਂ ਲਾਉਂਦੀ ਹੁਣ ਚਾਹ ਪਾਣੀ ਪੀਓ ਤੇ ਕੋਈ ਗੱਲ ਨਹੀਂ ਹੈ ਨਾ।
ਉਹ ਨਹੀਂ ਭੈਣ, ਚਾਹ ਤੇ ਨਹੀਂ ਪੀਣੀ।
ਕਿਉਂ?
ਨਾ ਚਾਹ ਮੈਨੂੰ ਲੰਘਦੀ ਹੋਈ ਜਿੰਨਾ ਤੱਕ ਗੱਲ ਨਹੀਂ ਨਾ ਕਿਸੇ ਪਾਸੇ ਲੱਗਦੀ। ਮੈਂ ਤਾਂ ਨਾ ਚੱਲ ਉਹ ਵੀ ਆ ਜਾਣ ਤੇ ਸਾਡੀ ਟੈਨਸ਼ਨ ਮੁੱਕੇ, ਤੇ ਫਿਰ ਜੋ ਕਰਨਾ ਵਾ ਫਿਰ ਵੇਖੀ ਜਾਊਗੀ।
ਭੈਣ ਜੀ, ਚਾਹ ਪਾਣੀ ਤੇ ਘਰ ਵੀ ਬਥੇਰਾ ਪੀਤਾ ਵਾ। ਹੁਣ ਜਿਹੜੀ ਗੱਲ ਕਰਨ ਆਏ ਆ ਨਾ, ਉਹ ਗੱਲ ਕਰਕੇ ਤੇ ਗਾਂਹ ਜਾਈਏ। ਸਾਡੇ ਮਨ ਨੂੰ ਵੀ ਸ਼ਾਂਤੀ ਹੋਵੇ ਤੇ ਅਸੀਂ ਵੀ ਕੁੜੀ ਨੂੰ ਦੱਸਣ ਵਾਲੇ ਬਣੀਏ। ਉਹ ਵੀ ਵਿਚਾਰੀ ਪਛਤਾਉਣ ਡਈ ਆ।
ਬਲਜੀਤ, ਤੇਰੀ ਤੇ ਗੱਲ ਸਿਆਣੀ ਆ। ਨਹੀਂ, ਜਦੋਂ ਇਹੋ ਜਿਹਾ ਕੰਮ ਹੋ ਜੇ ਨਾ, ਨਾ ਚਾਹ ਲੰਘਦੀ ਨਾ ਰੋਟੀ ਲੰਘਦੀ ਆ। ਤੇ ਨਾਲੇ ਬਲਜੀਤ, ਆਪਣੇ ਪੈਰਾਂ ਥੱਲੇ ਆਪੇ ਕੰਡੇ ਜਦੋਂ ਖਿਲਾਰ ਲਈਦੇ ਤੇ ਚੁਗਣੇ ਬੜੇ ਮੁਸ਼ਕਲ ਹੋ ਜਾਂਦੇ ਆ।
ਤੇ ਭੈਣ ਜੀ,
ਹੁਣ ਕੀ ਕਰਨਾ ਤੇ ਹੁਣ ਕਰ ਨਿਆਣਿਆਂ ਨੇ ਗੱਲਾਂ ਲਈਆਂ ਤੇ ਆਈਆਂ ਸਿਆਣੇ ਦੇ ਸਿਰ ਤੇ ਆ। ਹੁਣ ਸਹੀਏ ਸਹੀਏ ਸੰਭਾਲਿਆ ਜਾਣਾ, ਇੱਕਦਮ ਤੇ ਹੁਣ ਸੰਭਾਲਿਆ ਨਹੀਂ ਸਾਰਾ ਕੁਝ ਜਾਣਾ ਹੁਣ।
ਤੁਹਾਡੀ ਗੱਲ ਮੈਂ ਮੰਨਦੀ ਆ, ਠੀਕ ਆ, ਪਰ ਉਹ ਸਾਡੀ ਵੀ ਬੜੀ ਚਿੰਤਾ ਕਰਦੀ ਆ ਨਾ। ਕੁੜੀ ਸਾਡੀ ਇਕੱਲੀ ਇਕੱਲੀ ਹੈਗੀ, ਸਭ ਕੁਝ ਤੇ ਉਹਦਾ ਹੀ ਆ। ਪਰ ਇਹ ਵੀ ਥੋੜਾ ਸਬਰ ਕਰ ਲੈਂਦੇ, ਇਹੋ ਜਿਹੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ। ਸਾਡਾ ਵੀ ਵਾਲ ਵਾਲ ਕਰਜ਼ੇ 'ਚ ਡੁੱਬਾ ਵਾ, ਬੜਾ ਕੁਝ ਸੋਚਣਾ ਪੈਂਦਾ ਭੈਣ ਜੀ।
ਆਹੋ, ਤੇ ਮੈਂ ਆਖਣ ਡਈ ਕਿ ਸਾਰਾ ਕੁਝ ਕੁੜੀ ਦਾ ਹੀ ਆ ਤੇ ਕੁੜੀ ਨੇ ਹੀ ਵਰਤਣਾ, ਹੁਣ ਵੀ ਵਰਤਣਾ, ਮੁੜ ਕੇ ਵੀ ਵਰਤਣਾ। ਤੇ ਨਾਲੇ ਅਗਲਿਆਂ ਬਗਾਨਿਆਂ ਨੂੰ ਥੋੜਾ ਪਤਾ ਵਾ, ਉਹਨਾਂ ਨੂੰ ਕੀ ਪਤਾ ਗਾੜੀ ਕਿਹਨੂੰ ਲਿਆਉਣਾ, ਕੋਈ ਆਪਣੇ ਭਤੀਏ ਨੂੰ ਲੈ ਆਉਣਾ, ਕੋਈ ਭਰਾ ਨੂੰ ਲੈ ਆਉਣਾ, ਕਿਹਨੂੰ ਲੈ ਆਉਣਾ। ਤੇ ਲੋਕਾਂ ਨੂੰ ਇੰਨੀਆਂ ਗੱਲਾਂ ਦਾ ਨਹੀਂ ਪਤਾ ਹੁੰਦਾ, ਉਹ ਸਾਨੂੰ ਪਤਾ ਵਾ।
ਭੈਣ ਜੀ, ਮੈਂ ਮੰਨਦੀ ਆ ਗਲਤੀ ਹੋ ਗਈ ਆ। ਹੁਣ ਸਾਰਾ ਕੁਝ ਵੇਚ-ਵੇਚ ਕੇ ਕੁੜੀ ਦੇ ਵਿਆਹ ਤੇ ਨਾ ਲਾ ਦਈਏ। ਉਹ ਬਾਅਦ ਚ ਹੋ ਗਿਆ, ਸਾਰਾ ਕੁਝ ਦੇਣਾ ਹੀ ਆ ਉਹਨੂੰ, ਪਰ ਅਸੀਂ ਤੇ ਹੁਣ ਆਪਣੀ ਜ਼ਿੰਦਗੀ ਕੱਟਣੀ ਹੀ ਨਹੀਂ ਦੋਵਾਂ ਜੀਆਂ ਨੇ। ਅਸੀਂ ਪੈਂਦਿਆਂ ਤੇ ਨਹੀਂ ਕੁੜੀ ਦੇ ਸਹੁਰੇ ਜਾ ਕੇ ਬਹਿ ਜਾਣਾ।
ਹੁਣ ਗੱਲ ਤੇ ਠੀਕ ਵਾ ਬਲਜੀਤ ਤੇਰੀ ਵੀ। ਹੁਣ ਗਲਤੀ ਮੇਰੇ ਕੋ ਹੋ ਗਈ ਜਾਂ ਤੇਰੇ ਕੋ ਹੋ ਗਈ ਜਾਂ ਇਹਦੇ ਕੋ ਹੋ ਗਈ, ਤੇ ਉਹਨਾਂ ਥੋੜੀ ਗਲਤੀ ਮੰਨਣੀ। ਉਹਨਾਂ ਨੂੰ ਤੇ ਕਹਿਣਾ ਕਿ ਕੋਈ ਗੱਲ ਨਹੀਂ, ਓਦਾਂ ਹੀ ਗੱਲ ਕੀਤੀ ਆ। ਉਹਨਾਂ ਦੇ ਅਗਲਿਆਂ ਨੂੰ ਟੁੱਚਣ ਲੱਭ ਗਿਆ ਵਾ।
ਚਲੋ ਛੱਡੋ ਗੱਲ, ਬਥੇਰਾ ਟਾਈਮ ਹੋ ਗਿਆ, ਫੋਨ ਲਾ ਕੇ ਪੁੱਛੋ ਤੁਸੀਂ।
ਮੈਂ ਕਿਹਾ ਚੱਲ ਆ ਹੀ ਜਾ ਤੇ ਚਾਹ ਪਾਣੀ ਪੀ ਆਲਦੀ ਆ ਤੁਹਾਨੂੰ ਤੇ ਫੇਰ ਹੀ ਕਰਦੀ ਆ।
ਉਹਨੇ ਨਹੀਂ ਭੈਣ, ਚਾਹ ਨਹੀਂ ਪੀਣੀ, ਕੋਈ ਨਹੀਂ, ਬਹਿ ਜਾ 2 ਮਿੰਟ ਸਾਹ ਲਾ, ਫੇਰ ਲਾ ਲਈ।
ਨਹੀਂ, ਤੁਸੀਂ ਫੋਨ ਲਾਓ।
ਚੱਲ ਆਉਂਦੀ ਮੈਂ, ਖਲੋ ਜਾ। ਹਾਂਜੀ ਭੈਣ ਜੀ, ਕੀ ਆਂਦੇ ਆ? ਅੱਛਾ, ਹੈਂ? ਕਿਉਂ? ਨਹੀਂ ਨਹੀਂ, ਏਦਾਂ ਦੀ ਥੋੜੀ ਕੋਈ ਗੱਲ ਵਾ। ਨਹੀਂ ਨਹੀਂ, ਠੀਕ ਵਾ। ਆਹੋ ਆਹੋ, ਅੱਛਾ, ਹਾਂ, ਚਲੋ ਕੋਈ ਗੱਲ ਨਹੀਂ, ਦੱਸ ਦਿੰਨੀ ਆ। ਓਕੇ।